ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ ਪੰਜਾਬੀ ਜੀਵਨ ਚੈਨਲ ਤੇ ਤਹਿ ਦਿਲੋਂ ਸਵਾਗਤ ਹੈ। ਕਹਿੰਦੇ ਨੇ ਕਲਯੁੱਗ ਵਿੱਚ ਸੱਚ ਮੂੰਹ ਮੋੜ ਲੈਂਦਾ ਹੈ, ਪਰ ਜਦੋਂ ਔਰਤ ਦੀ ਪਰਿਭਾਸ਼ਾ ਹੀ ਬਦਲੀ ਹੋ ਜਾਵੇ ਤਦ ਸਮਾਜ ਦੇ ਮੂਲ ਹਿੱਲ ਜਾਂਦੇ ਹਨ। ਹੁਣ ਕਲਯੁੱਗ ਆ ਗਿਆ ਹੈ। ਅੱਗੇ ਕਹਿੰਦੇ ਹੁੰਦੇ ਸੀ ਜਿੱਥੇ ਪਰਮਾਤਮਾ ਆਪ ਨਹੀਂ ਜਾ ਸਕਦਾ ਉੱਥੇ ਮਾਂ ਭੇਜ ਦਿੰਦਾ ਹੈ। ਹੁਣ ਮਾਂ ਦਾ ਰੁਤਬਾ ਹੀ ਬਦਲਣ ਲੱਗ ਪਿਆ। ਹੁਣ ਉਹੀ ਮਾਂ ਬੱਚਿਆਂ ਨੂੰ ਛੱਡ ਛੱਡ ਕੇ ਭੱਜ ਰਹੀ ਹੈ, ਉਹੀ ਮਾਂ ਬੱਚਿਆਂ ਨੂੰ ਮਾਰ ਰਹੀ ਹੈ। ਅੱਗੇ ਕਹਿੰਦੇ ਸੀ ਜੇ ਜਨਾਨੀ ਦਾ ਤਲਾਕ ਵੀ ਹੋ ਜਾਂਦਾ ਹੈ ਤਾਂ ਮਾਰਨੋਂ ਮਰ ਜਾਂਦੀ ਹੈ, ਪਰ ਆਪਣੇ ਬੱਚੇ ਨਹੀਂ ਛੱਡਦੀ। ਆਪਣੇ ਬੰਦੇ ਨਾਲ ਸਾਰੀ ਉਮਰ ਕਚਹਿਰੀਆਂ ਵਿੱਚ ਲੜੀ ਜਾਂਦੀ ਹੈ ਕਿ ਬੱਚੇ ਨਹੀਂ ਦੇਣੇ। ਮਾਂ ਆਪਣੇ ਬੱਚਿਆਂ ਤੇ ਇੰਨਾ ਹੱਕ ਸਮਝਦੀ ਸੀ। ਹੁਣ ਔਰਤ ਜਾਤ ਦੀ ਪਰਿਭਾਸ਼ਾ ਬਦਲ ਚੁੱਕੀ ਹੈ। ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਕਈ ਅੱਜ ਵੀ ਆਪਣੇ ਪਰਿਵਾਰ ਲਈ ਜਾਨ ਦਿੰਦੀਆਂ ਹਨ, ਆਪਣੇ ਬੱਚਿਆਂ ਲਈ ਰੱਬ ਦਾ ਰੂਪ ਹੁੰਦੀਆਂ ਹਨ, ਪਰ ਕੁਝ ਕੁ ਔਰਤਾਂ ਨੇ ਔਰਤ ਜਾਤ ਦੀ ਪਰਿਭਾਸ਼ਾ ਹੀ ਬਦਲ ਕੇ ਰੱਖ ਦਿੱਤੀ। ਕੁਝ ਕੁ ਭੈਣਾਂ ਨੇ ਭੈਣਾਂ ਦੀ ਪਰਿਭਾਸ਼ਾ ਬਦਲ ਕੇ ਰੱਖ ਦਿੱਤੀ। ਮੈਂ ਇੱਕ ਕੁੜੀ ਨੂੰ ਦੇਖਿਆ ਜਿਸ ਨੇ ਆਪਣਾ ਭਰਾ ਮਾਰ ਦਿੱਤਾ। ਉਸ ਨੂੰ ਪੁੱਛਿਆ ਗਿਆ ਕਿ ਤੈਨੂੰ ਕੋਈ ਪਛਤਾਵਾ ਹੈ? ਉਹ ਕਹਿੰਦੀ, ਨਹੀਂ, ਬਿਲਕੁਲ ਨਹੀਂ। ਉਦੋਂ ਮੈਂ ਸੋਚਿਆ ਕਿ ਬਾਬੇ ਨਾਨਕ ਨੂੰ ਉਦੋਂ ਨਹੀਂ ਆਉਣਾ ਚਾਹੀਦਾ ਸੀ, ਹੁਣ ਆਉਣਾ ਚਾਹੀਦਾ ਸੀ। ਹੁਣ ਘੋਰ ਕਲਯੁੱਗ ਹੈ। ਹਰ ਕੋਈ ਸੋਚਦਾ ਹੈ ਕਿ ਮੈਂ ਆਪਣੇ ਪਰਿਵਾਰ ਲਈ ਆਪਣੇ ਭਰਾ ਦਾ ਸਭ ਕੁਝ ਖੋਹ ਲਵਾਂ। ਅੱਗੇ ਕਹਿੰਦੇ ਹੁੰਦੇ ਸੀ ਭਰਾ ਮਰ ਗਿਆ ਤਾਂ ਬਾਂਹ ਟੁੱਟ ਗਈ। ਹੁਣ ਅਗਲਾ ਇਹੀ ਸੋਚਦਾ ਹੈ ਜੇ ਮਰ ਗਿਆ ਤਾਂ ਚੰਗਾ ਹੋਇਆ, ਨਾਲੇ ਇਹਦਾ ਘਰ ਆਊ, ਨਾਲੇ ਇਹਦੀ ਜ਼ਮੀਨ ਜਾਇਦਾਦ, ਜਵਾਕਾਂ ਦਾ ਕੀ ਆ, ਘਰੋਂ ਛਿੱਤਰ ਮਾਰ ਕੇ ਕੱਢ ਦੇਵਾਂਗੇ। ਹੁਣ ਭਰਾ ਮਰੇ ਦਾ ਦੁੱਖ ਕੋਈ ਵਿਰਲਾ ਹੀ ਨਿਭਾਉਂਦਾ ਹੈ। ਇਹਨਾਂ ਦੀ ਛੋਟੀ ਉਮਰ ਆ, ਇਹਨਾਂ ਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ। ਪਰਮਾਤਮਾ ਕਰੇ ਇਹ ਮਾੜਾ ਟਾਈਮ ਤੁਹਾਡੇ ਤੇ ਕਦੇ ਨਾ ਆਵੇ ਕਿ ਤੁਸੀਂ ਕਦੇ ਵੀ ਕਿਸੇ ਧੋਖੇ ਦਾ ਸ਼ਿਕਾਰ ਹੋਵੋ। ਹੁਣ ਹਰ ਰਿਸ਼ਤਾ ਉਹ ਤਾਰ-ਤਾਰ ਹੋਇਆ ਪਿਆ ਹੈ। ਲੋਕ ਲਾਈਵ ਹੋ ਕੇ ਇੱਕ ਦੂਜੇ ਨੂੰ ਗਾਲਾਂ ਕੱਢਣਾ ਬਹਾਦਰੀ ਸਮਝਦੇ ਹਨ। ਕਹਿੰਦੇ ਹਨ ਚੁੱਪ ਇੱਕ ਐਸਾ ਹਥਿਆਰ ਹੈ, ਜੇ ਕਿਤੇ ਜਾਣਾ ਹੋਵੇ ਤਾਂ ਨੇੜੇ ਕਾਰ ਜ਼ਰੂਰੀ ਨਹੀਂ, ਇਹ ਸਮਝ ਕੇ ਬੋਲੋ ਬੰਦਾ ਹਥਿਆਰ ਜ਼ਰੂਰੀ ਨਹੀਂ। ਅਸੀਂ ਸੋਚਦੇ ਹਾਂ ਕਿ ਕਲਯੁੱਗ ਆ ਗਿਆ, ਪਰ ਇਹ ਨਹੀਂ ਸੋਚਿਆ ਕਿ ਕਲਯੁੱਗ ਦੇ ਵੀਰਾਨੇ ਵਿੱਚ ਵੀ ਕੁਝ ਅਜਿਹੀਆਂ ਕਚਹਿਰੀਆਂ ਅਜੇ ਬਾਕੀ ਨੇ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਕਿਵੇਂ ਸਾਨੂੰ ਇੱਕ ਦੂਜੇ ਨਾਲ ਰਲ ਕੇ ਰਹਿਣਾ ਚਾਹੀਦਾ ਹੈ। ਸਾਨੂੰ ਕਿਸੇ ਨਾਲ ਨਫ਼ਰਤ ਨਹੀਂ ਕਰਨੀ ਚਾਹੀਦੀ, ਸਾਰਿਆਂ ਨਾਲ ਪਿਆਰ ਕਰਨਾ ਚਾਹੀਦਾ ਹੈ।
Incoming voice call from Binder.
ਸਭ ਕੁਝ ਇੱਥੇ ਹੀ ਰਹਿ ਜਾਣਾ ਹੈ, ਕੁਝ ਵੀ ਆਪਣੇ ਨਾਲ ਨਹੀਂ ਜਾਣਾ। ਸੋ ਅਸੀਂ ਕਿਉਂ ਇਹ ਚੀਜ਼ਾਂ ਦੇ ਪਿੱਛੇ ਭੱਜੇ ਫਿਰਦੇ ਹਾਂ?
ਸਾਨੂੰ ਸਾਰਿਆਂ ਨੂੰ ਪਰਮਾਤਮਾ ਦੇ ਨਾਂ ਨਾਲ ਜੁੜਨਾ ਚਾਹੀਦਾ ਹੈ, ਵਧੀਆ ਕੰਮ ਕਰਨੇ ਚਾਹੀਦੇ ਹਨ। ਜੇ ਤੁਹਾਨੂੰ ਸਾਡੇ ਵਿਚਾਰ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।